ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਹੜ੍ਹ ਕਾਰਨ ਖੇਤਾਂ ਵਿੱਚ ਆਈ ਰੇਤ ਕਿਸਾਨਾਂ ਦੇ ਨਾਲ-ਨਾਲ ਇੱਥੋਂ ਦੇ ਲੋਕਾਂ ਲਈ ਵੀ ਮੁਸੀਬਤਾਂ ਦਾ ਕਾਰਨ ਬਣ ਰਹੀ ਹੈ। ਇੱਕ ਪਾਸੇ ਕਿਸਾਨਾਂ ਨੂੰ ਰੇਤ ਬਾਹਰ ਕੱਢਣ ਦੌਰਾਨ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਦੂਜੇ ਪਾਸੇ ਇੱਥੋਂ ਦੀਆਂ ਸੜਕਾਂ ਤੇ ਰੇਤ ਦੀਆਂ ਭਰੀਆਂ ਟਰੈਕਟਰ ਟਰਾਲੀਆਂ ਗੁਜ਼ਰਨ ਕਾਰਨ ਹੜ੍ਹ ਕਾਰਨ ਟੁੱਟੀਆਂ ਸੜਕਾਂ ਦੀ ਹਾਲਤ ਹੋਰ ਵੀ ਜ਼ਿਆਦਾ ਖਰਾਬ ਹੋ ਗਈ ਹੈ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਖੇਤਾਂ ਵਿੱਚੋਂ ਰੇਤ ਚੁਕਾਉਣ ਲਈ 4 ਮਹੀਨਿਆਂ ਤੋਂ ਵੀ ਵੱਧ ਦਾ ਸਮਾਂ ਲੱਗ ਸਕਦਾ ਹੈ, ਜਿਸ ਕਾਰਨ ਉਹਨਾਂ ਦੀ ਕਣਕ ਦੀ ਫਸਲ ਬੀਜਣ ਦੀ ਵੀ ਕੋਈ ਉਮੀਦ ਨਜ਼ਰ ਨਹੀਂ ਆ ਰਹੀ ਹੈ।
ਨਾਮ ਹੈ ਬਲਦੇਵ ਸਿੰਘ, ਪਿੰਡ ਦੋਨਾ ਨਾਨਕਾ। ਤੇ ਹੜ੍ਹ ਕਾਰਨ ਰੇਤ ਬਹੁਤ ਆ ਚੁੱਕੀ ਹੈ। ਪਰਮਿਸ਼ਨ ਵੀ ਘੱਟ ਮਿਲੀ ਹੈ, ਪਰ ਇੰਨੀ ਪਰਮਿਸ਼ਨ ਸਰਦਾ ਨਹੀਂ। ਘੱਟੋ ਤੋਂ ਘੱਟ 4 ਮਹੀਨੇ ਹੋਰ ਚਾਹੀਦੇ ਨੇ। ਵੱਧ ਤੋਂ 2 ਕਿੱਲੇ ਚ ਚਕੀਚਾ, ਹਾਲੀ ਪੂਰਾ ਵੀ ਨਹੀਂ ਚਕੀਚਾ। ਮਸ਼ੀਨਾਂ ਲੱਗੀ ਖੜੀ, ਲੇਬਰ ਵੀ ਲੱਗੀ ਖੜੀ ਹੈ। ਰਸਤਾ ਵੀ ਅੱਗੋਂ ਖਰਾਬ ਹੋਇਆ ਪਿਆ ਹੈ। ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ, ਟਰੇਲੇ ਘੱਟ ਹੀ ਆਉਂਦੇ ਨੇ, ਇੱਕ ਅੱਧਾ ਹੀ ਆਉਂਦਾ ਨਾਗਾ। ਸਵੇਰ ਦਾ ਬੈਠੇ ਨੇ ਮਸ਼ੀਨਾਂ ਵਾਲੇ ਵਿਹਲੇ, ਖਰਚਾ ਇਹਨਾਂ ਨੂੰ ਪੱਲੂ ਪਈ ਜਾਂਦਾ ਹੈ। ਟਾਈਮ ਸਰਕਾਰ ਨੂੰ ਇਹ ਬੇਨਤੀ ਹੈ, ਹੋਰ ਟਾਈਮ ਦੇਵੇ, ਇਹਦੇ ਨਾਲ ਤਾਂ ਸਰਨਾ ਹੀ ਨਹੀਂ ਸਾਡਾ। ਤੇ ਸਾਡਾ ਹਾਲੀ 1 ਕਿੱਲਾ ਵੀ ਨਹੀਂ ਚਕੀਚਾ ਹਾਲੀ ਪੂਰਾ, ਉਹਦੇ 'ਚ ਸਾਨੂੰ ਟਾਈਮ ਲੱਗ ਗਿਆ, 10 ਦਿਨ ਲੱਗ ਗਏ। ਤੇ ਸੜਕਾਂ ਸਾਰੀ ਗਈਆਂ ਨੇ ਟੁੱਟ। ਤੇ ਇਹਦੇ ਵੇਖ ਲਓ, ਹਾਲੀ ਰੇਤ ਸਾਰੀ ਉਵੇਂ ਪਈ, ਕੈਮਰਾ ਲਗਾ ਕੇ ਸਾਰਾ ਦੇਖੋ। ਤੇ ਸਾਨੂੰ ਵੱਧ ਤੋਂ ਵੱਧ ਟਾਈਮ ਦਿੱਤਾ ਜਾਵੇ।
ਕਿੰਨੇ ਏਕੜ ਤੁਹਾਡੀ ਜ਼ਮੀਨ ਹੈ ਜਿਹਦੇ 'ਚ ਰੇਤ ਆ ਗਿਆ ਤੇ ਆਸੇ-ਪਾਸੇ ਕਿੰਨੇ ਕੁ ਏਕੜ ਹੋਏਗੀ ਜ਼ਮੀਨ?
ਸਾਡੀ ਤਾਂ 70-80 ਕਿੱਲੇ ਜ਼ਮੀਨ ਚ ਆਇਆ ਪਿਆ ਹੈ। ਕਿਤੇ ਹੁਣ ਖੜੇ ਨਾ, ਇੱਥੇ 15 ਕਿੱਲਿਆਂ ਚ ਹੈਗਾ ਹੈ, ਇੱਥੇ 1 ਕਿੱਲਾ ਵੀ ਨਹੀਂ ਚੋਇਆ ਪੂਰਾ। ਤੇ ਹਾਲੀ ਇਹਦੇ ਨਾਲ ਸਰਦਾ ਹੀ ਨਹੀਂ। ਹੋਰ ਵੀ ਪਈ ਹਾਲੀ ਪਿਆ, ਉਹਦੇ ਤੇ ਲਗਾਈ ਨੂੰ ਤੇ ਪਾਣੀ ਫਿਰ ਦੁਬਾਰਾ ਆ ਗਿਆ ਸੀ, ਉਹ ਰਸਤਾ ਗਿੱਲਾ ਹਾਲੀ ਹੈਗਾ ਹੈ। ਉੱਥੇ ਟਾਈਮ ਲੱਗੇ ਤੇ ਉੱਥੇ 6-7 ਫੁੱਟ ਪਿਆ ਹੈ। ਵੇਖ ਲਓ, 2 ਕਿੱਲੇ ਮਸੇ ਚ ਆਇਆ ਹੈ, 2 ਕਿੱਲੇ ਵੀ ਨਹੀਂ ਨਿਬੜਿਆ ਹਾਲੀ। ਕੋਲੇ ਸੜਕਾਂ ਸਾਰੀ ਖਰਾਬ ਨੇ। ਇਹ ਨਵੀਂ ਪੁਲ ਤੇਜਰ ਵਾਲੀ ਲੱਗੀ ਸੀ, ਉਹ ਵੀ ਸੜਕ ਖਰਾਬ ਹੈਗੀ ਹੈ। ਉੱਥੇ ਅੱਗੇ ਬਣਾਈ ਸੀ ਤੇ ਪਾਣੀ ਆ ਕੇ ਫਿਰ ਟੁੱਟ ਗਈ। ਹੁਣ ਕੋਈ ਦੂਜਾ ਮੰਡੀ ਬੋਰਡ ਵਾਲਿਆਂ ਨੂੰ ਬੇਨਤੀ ਹੈ, ਸਰਕਾਰ ਕਰੇ ਤੇ ਜੇਸੀਬੀ ਲਿਆ ਤੇ ਮੰਡੀ ਬੋਰਡ ਲੈ ਕੋਈ ਕੰਕਰੀਟ ਪਾਵੇ। ਹਾਂ, ਤੇ ਕਣਕਾਂ ਵੀ ਨਹੀਂ ਸਾਡੇ ਕੋਲ ਗੜੀਣੀ ਹਾਲੇ, ਸਾਡੇ ਤਾਂ ਖਾਣ ਨੂੰ ਕਣਕ ਵੀ ਨਹੀਂ ਗੜੀਣੀ, ਕਿਹੜਾ ਹਾਲ ਬਣਾ ਖੜਾ। ਰਸਤਾ ਡਬਲ ਚੱਲੇ ਨਾ, ਫਿਰ ਨਿਬੜਦਾ ਹੈ। ਫਿਰ ਤਾਂ 2 ਮਹੀਨੇ ਤੋਂ ਪਹਿਲਾਂ ਨਿਬੜ ਜਾਏ ਰਸਤਾ ਇੱਕ, ਨਹੀਂ ਤੇ ਫਿਰ 6 ਮਹੀਨੇ ਤੇ 4 ਮਹੀਨੇ ਟਾਰਗੇਟ ਹੈਗਾ ਜੀ। ਬਹੁਤ ਹਾਲਤ ਖਰਾਬ ਜੀ ਆ। ਹੁਣ ਟਰੈਕਟਰ ਗਿਆ ਹੁਣ ਗੜਾ ਕੇ ਲਿਆਂਦੇ ਸੀ, ਚਾਰ ਪੰਜ ਟਰੇਲੇ ਖੁੱਭੇ ਖੜੇ ਆ। ਕੰਕਰੀਟ ਸੱਟੀ ਏ, ਮਿੱਟੀ ਪਾਈ ਏ, ਪਰ ਉਹਦੇ ਨਾਲ ਹੱਲ ਨਹੀਂ ਹੋਇਆ ਸਾਡਾ। ਤੇ ਇਧਰ ਹੀ ਸੜਕ ਚੱਲ ਜਾਵੇ ਤੇਜਰ ਵਾਲੇ ਲਈ, ਮੰਡੀ ਬੋਰਡ ਵਾਲੇ ਆ ਜਾਣ ਤਾਂ ਫਿਰ ਵਧੀਆ ਗੱਲ ਹੈ। ਮੋਗੇ ਇੱਕ ਪੈਣ ਵਾਲੇ ਲੇਕਿਨ ਪਾਣੀ ਨਿਕਾਸ ਹੁੰਦਾ ਪਿਆ, ਕਿਹੜੀ ਨੀਵੀਂ ਜਗ੍ਹਾ ਇੰਨੀ ਕੁ।
ਸਾਡਾ ਰੇਤਾ ਫ੍ਰੀ ਚੱਕ ਲਿਓ, ਸਾਡੀਆਂ ਕਣਕਾਂ ਕਢਾ ਲਿਓ। ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਅੱਗੇ। ਆਪਣੇ ਖੇਤ 'ਚ ਪਾਈਪਲਾਈਨ ਚੱਲੀ ਖੜੀ ਹੈ, ਕੱਲ੍ਹ ਤੋਂ ਚਲਾਈ ਖੜੇ ਆ, ਅਜੇ ਉਹ ਬਹੁਤ ਪਿਆ ਹੈ, ਆਹ ਪਿਆ ਹੈ ਸਾਰਾ, ਅਜੇ ਵੀ ਚਾਰ ਕਨਾਲਾਂ ਵੀ ਨਹੀਂ ਚੋਇਆ, ਥੱਲੇ ਪਾਣੀ ਆਈ ਜਾਂਦਾ ਸੀ, ਅਜੇ ਫੁੱਟ ਫੁੱਟ ਅਜੇ ਰਹਿੰਦਾ ਨਾ ਉਹਦੇ ਤੇ।
ਸਾਡੇ ਅਸੀਂ ਰੇਤਾ ਭਰਨ ਲੱਗੇ ਹਾਂ ਜੀ ਤੇ ਸਾਡੇ ਨਾਲ ਬਹੁਤ ਹੀ ਅਨਿਆਏ ਹੋ ਰਿਹਾ। ਇੱਕ ਤਾਂ ਨਾ ਮਸ਼ੀਨਾਂ ਲੱਗ ਗਈਆਂ, ਦੂਜੇ ਨੰਬਰ ਵੱਡੇ ਵੱਡੇ ਨਗ ਭੂੰਗਾਂ ਵਾਲੇ ਟਰੇਲੀਆਂ ਭਰਦੇ ਪਏ ਨੇ, ਬੱਚਿਆਂ ਨੂੰ ਨੁਕਸਾਨ ਔਰ ਸਾਡੇ ਘਰਾਂ ਦੇ ਵਿੱਚ ਨੁਕਸਾਨ ਹੋ ਰਿਹਾ ਹੈ। ਸਾਡੇ ਘਰਾਂ ਪਿੰਡਾਂ ਦੇ ਵਿੱਚ ਗਲੀਆਂ ਟੁੱਟ ਗਈਆਂ ਭੁੰਗ, ਮਤਲਬ ਭੁੰਗ ਨਹੀਂ ਲੱਗਣਾ ਚਾਹੀਦਾ। ਸਿੰਗਲ ਟਰਾਲੀ ਆਵੇ ਤੇ ਚਲੋ ਮਾੜਾ ਮੋਟਾ ਉੱਚਾ ਕਰਦਾ ਤੇ ਕਰੇ। ਇਹ ਨਹੀਂ ਗਾ ਵੀ ਭੁੰਗਾਂ ਵਾਲੀ ਟਰਾਲੀ ਆਵਣ ਤੇ ਸਾਡੇ ਸਾਰਾ ਸੀਵਰ ਵਾਲਾ ਪਾਣੀ ਸਾਰਾ ਬੰਦ ਹੋ ਗਿਆ, ਟੁੱਟ ਗਈ ਨਾਲੀ ਨੂਲੀਆਂ। ਤੇ ਮਸ਼ੀਨਾਂ ਬੰਦ ਕੀਤੀਆਂ, ਲੇਬਰ ਨਾਲ ਕੰਮ ਕੀਤਾ ਜਾਵੇ, ਕਿਉਂਕਿ ਅਸੀਂ 3 ਮਹੀਨੇ ਤੋਂ ਅਸੀਂ ਨਾ ਬਿਨਾਂ ਪਾਣੀ ਵਿੱਚ ਐਵੇਂ ਰਹੇ, ਸਾਨੂੰ ਕੋਈ ਕੰਮ ਨਹੀਂ ਦਿੱਤਾ ਗਿਆ ਤੇ ਸਾਨੂੰ ਉਵੇਂ ਅਸੀਂ ਭੁੱਖੇ ਬਣ ਲੱਗੇ ਪੰਨੇ। ਸਾਨੂੰ ਕੰਮ ਮਿਲਿਆ ਹੈ ਤਾਂ ਉਤੋਂ ਮਸ਼ੀਨਾਂ ਆ ਗਈਆਂ। ਤੇ ਇੱਕ ਸਾਡੀ ਬੇਨਤੀ ਹੈ ਵੀ ਜੇ ਡਿੱਕਾ ਲੱਗ ਤੇ ਆਉਂਦੀਆਂ ਨੇ, ਇਹ ਬੰਦ ਹੋਣ। ਬਹੁਤ ਜ਼ਿਆਦਾ ਬੱਚਿਆਂ ਨੂੰ ਸਕੂਲ ਵਾਲੇ ਪਰੇਸ਼ਾਨੀ ਹੈਗੀ ਹੈ। ਬੱਚੇ ਸਕੂਲ ਵਾਲੇ ਕਈ ਵਾਰ ਲੇਟ ਹੋ ਜਾਂਦੇ ਨੇ, ਕਈ ਵਾਰ ਛੁੱਟੀ ਵੱਜਦੀ ਹੈ। ਸਾਡੇ ਬੱਚੇ ਇੱਥੋਂ ਤੱਕ ਕਾਂਵਲ ਤੱਕ ਜਾਂਦੇ ਨੇ ਸਕੂਲ। ਤੇ ਪਰਮਿਸ਼ਨ ਇੱਕ ਲੰਮੀ ਦਿੱਤੀ ਜਾਵੇ ਤੇ ਮੰਨ ਲਓ ਬਾਕੀ ਭੁੰਗਲ ਟਰਾਲੀ ਸਾਨੂੰ ਨਹੀਂ ਚਾਹੀਦੀਆਂ। ਮੈਂ ਕਹਿੰਦਾ 10 12 ਜੇਸੀਬੀ ਹੈਗੀਆਂ ਨੇ ਜੀ, ਤੇ ਆ ਮਸੇ ਸਾਨੂੰ ਅੱਜ ਦੋ ਟਰਾਲੀਆਂ ਮਿਲੀਆਂ ਨੇ ਭਰਨ ਨੂੰ। 4 ਦਿਨ ਹੋ ਗਏ ਲੱਗੇ ਫਿਰਨ ਐਵੇਂ ਟੋਰੇ ਫੇਰੇ ਜੀ। ਐਵੇਂ ਦਿਆ ਇਹਨਾਂ ਨੇ ਆ ਮਾਲਕੀ ਮੁਲਕੀ ਵਾਲੇ ਆਪ ਆਪ ਚਲਾਈ ਫਿਰਦੇ ਨੇ। ਸਾਡਾ ਨਾ ਹੱਲ ਹੋਇਆ, ਅਸੀਂ ਰਸਤਾ ਹੀ ਬੰਦ ਕਰਾਂਗੇ ਪਿੰਡ 'ਚੋਂ। ਸਾਡਾ ਧਰਨਾ ਵੀ ਲੱਗਣਾ ਲਾਵਾਂਗੇ, ਕਿਉਂਕਿ ਸਾਡੇ ਰਾਹ ਦੀ ਗਲੀ ਸਾਰੀ ਟੁੱਟ ਚੁੱਕੀ। ਮਤਲਬ ਭਰਾਈ ਜ਼ਿਆਦਾ ਦੇ ਘੱਟ ਦੇ ਰਿਹਾ ਲੇਬਰ ਨੂੰ, ਉੱਥੇ ਲੜਾਈ ਹੋ ਜਾਂਦੀ ਹੈ ਇਸ ਤਰੀਕੇ, ਕਿਉਂਕਿ ਜ਼ਿਆਦਾ ਮਸ਼ੀਨ ਬਣ ਜਾਂਦਾ ਨਾਗ। ਕਹਿੰਦੇ ਵੀ ਲੇਬਰ ਨਾਲ ਕੰਮ ਦਿੱਤਾ ਜਾਵੇ, ਮਸ਼ੀਨਾਂ ਸਾਰੀਆਂ ਬੰਦ ਕੀਤੀ ਜਾਵਣ ਤੇ ਭੁੰਗ ਵਾਲੀ ਟਰਾਲੀ ਕੋਈ ਨਹੀਂ ਆਵੇ।
ਸੜਕਾਂ ਬਹੁਤ ਖਰਾਬ।
ਸੜਕਾਂ ਖਰਾਬ ਹੋ ਗਈਆਂ, ਬੱਚਿਆਂ ਨੂੰ ਨੁਕਸਾਨ ਹੈਗਾ। ਲਗਭਗ ਰੇਤਾ ਸਾਡੇ 2 ਮਹੀਨੇ ਦਾ ਪਿਆ ਅੱਗੇ। ਅੱਗੇ ਰੇਤਾ ਬਹੁਤ ਜ਼ਿਆਦਾ, ਇੱਧਰ ਚਲੋ ਮਾੜਾ ਮੋਟਾ ਘੱਟ ਹੈ, ਅੱਗੇ ਰੇਤਾ ਬਹੁਤ ਪਿਆ ਤੇ ਹੱਥਾਂ ਨਾਲ ਰੇਤਾ ਭਰੀਵੇ ਤਾਂ ਰੇਤਾ ਬਹੁਤ ਲੰਮ, ਤੁਹਾਡੇ ਕੋਲ 3 ਮਹੀਨੇ 'ਚ ਕੰਮ ਚੱਲ ਜਾਏਗਾ। 5-6 ਫੁੱਟ ਰੇਤਾ ਡੂੰਘਾ ਪਿਆ ਅੱਗੇ। ਹਾਂ, ਇਸ ਤੋਂ ਜ਼ਿਆਦਾ ਅੱਗੇ ਹੈਗਾ।